ਇਹ ਵੀਡੀਓ ਉਹ ਸਟੂਡੈਂਟਸ ਲਈ ਆ ਜਿਹੜੇ canada ਜਾਣਾ ਚਾਹੁੰਦੇ ਆ ਤੇ ਇੱਕ ਚੰਗਾ ਪ੍ਰੋਗਰਾਮ ਪੜ੍ਹਨਾ ਚਾਹੁੰਦੇ ਆ। ਸੋ ਦੋਸਤੋ, ਰੀਸੈਂਟਲੀ ਨਾ ਮੈਂ ਕਾਫੀ ਦਿਨਾਂ ਤੋਂ ਸਟੂਡੈਂਟਸ ਨਾਲ ਜਦੋਂ ਅਸੀਂ ਡਾਇਰੈਕਟ ਮੀਟਸ 'ਚ ਮਿਲਦੇ ਆ ਤਾਂ ਬੜੇ ਕੇਸ ਨਾ ਰਿਫਿਊਜ਼ ਹੋ ਕੇ ਆ ਰਹੇ ਆ, ਜਿਹਦੇ ਵਿੱਚ ਉਹਨਾਂ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਵੀ ਕਿਤੇ ਨਾ ਕਿਤੇ ਉਹਨਾਂ ਦੀ ਰੈਲੇਵੈਂਸੀ ਨੂੰ ਲੈ ਕੇ ਪ੍ਰੋਬਲਮ ਆ ਰਹੀ ਆ। ਕੁਝ ਪ੍ਰੋਗਰਾਮ ਇਦਾਂ ਦੇ ਆ canada ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਡਿਮਾਂਡ 'ਚ ਆ ਰਹੇ ਆ, ਜਿਨ੍ਹਾਂ 'ਚ ਪੀਆਰ ਦੇ ਪ੍ਰੋਗਰਾਮ ਬੜੇ ਵਧੀਆ ਚੱਲਦੇ ਪਏ ਆ ਕਿ ਜਿੱਥੇ ਤੁਸੀਂ ਸੌਖੇ ਤਰੀਕੇ ਨਾਲ ਪੀਆਰ ਲੈ ਸਕਦੇ ਆ। ਜੇ ਮੈਂ ਸਪੈਸ਼ਲੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪ੍ਰੋਫਾਈਲ ਆ ਰਿਹਾ ਅਰਲੀ ਚਾਈਲਡਹੁੱਡ ਐਜੂਕੇਸ਼ਨ ਨੂੰ ਲੈ ਕੇ। ਕਈ ਬੱਚੇ ਸਾਡੇ ਕੋਲ ਡਿਮਾਂਡ ਵੀ ਕਰਦੇ ਆ, ਜੀ ਮੈਂ ਕਮਰਸ ਕੀਤੀ ਆ, ਮੈਂ ਇਹ Course ਕਰਨਾ ਚਾਹੁੰਦਾ ਕਿਉਂਕਿ ਮੈਨੂੰ canada ਚੋਂ ਕਿਹਾ, ਸਾਡੇ ਰਿਲੇਟਿਵ ਬੈਠੇ ਆ ਕਿ ਇਹ Course ਕਰੋ, ਇਹਦੀ ਡਿਮਾਂਡ ਬਹੁਤ ਆ ਤੇ ਪੀਆਰ ਬਹੁਤ ਸੌਖੀ ਆ। ਬਟ ਇੱਕ ਚੀਜ਼ ਨੂੰ ਤੁਹਾਨੂੰ ਧਿਆਨ 'ਚ ਰੱਖਣਾ ਪਊਗਾ ਕਿ ਤੁਸੀਂ Course ਚੂਜ਼ ਕਰ ਸਕਦੇ ਹੋ, ਬਟ ਉਹਦੀ ਰੈਲੇਵੈਂਸੀ ਕਿਵੇਂ ਦਿਖਾਉਂਦੇ ਆ, ਇਹ ਬਹੁਤ ਜ਼ਿਆਦਾ ਮੈਟਰ ਕਰਦੀ ਆ, ਕਿਉਂਕਿ ਅਰਲੀ ਚਾਈਲਡਹੁੱਡ ਐਜੂਕੇਸ਼ਨ ਲਈ ਕੋਈ ਜ਼ਰੂਰੀ ਨਹੀਂ ਵੀ ਮੈਡੀਕਲ ਵਾਲਾ ਬੱਚਾ ਹੀ ਚੂਜ਼ ਕਰ ਸਕਦਾ, ਹੋਰ ਪ੍ਰੋਫਾਈਲ ਵੀ ਇਹਨੂੰ ਲੈ ਸਕਦੇ ਆ, ਕਿਉਂਕਿ ਕਾਲਜ ਦੀਆਂ ਇਦਾਂ ਦੀਆਂ ਕੋਈ ਕੰਡੀਸ਼ਨਸ ਨਹੀਂ ਹੈ ਕਿ ਤੁਹਾਡੇ ਲਈ ਇਹ ਸਬਜੈਕਟ ਜ਼ਰੂਰੀ ਆ। ਬਟ ਫਿਰ ਵੀ ਤੁਹਾਨੂੰ ਉਹਨੂੰ ਰਿਲੇਟ ਕਰਨ ਦੇ ਲਈ ਵੀਜ਼ਾ ਅਫਸਰ ਨੂੰ ਦੱਸਣਾ ਪਊਗਾ ਵੀ ਅਸੀਂ ਇਹ Course ਕਿਉਂ ਲੈ ਰਹੇ ਹਾਂ। ਸੋ ਉਹਦੇ ਲਈ ਕੋਈ ਨਾ ਕੋਈ ਡਾਕੂਮੈਂਟੇਸ਼ਨ ਤੁਹਾਨੂੰ ਜ਼ਿਆਦਾ ਐਡ ਕਰਨੀ ਪਊਗੀ। ਬਟ ਇਹਦੇ ਨਾਲੋਂ ਬੈਸਟ ਸੋਲੂਸ਼ਨ ਇਹੀ ਹੁੰਦਾ ਵੀ ਜੋ ਤੁਸੀਂ ਪਿੱਛੇ ਪੜ੍ਹਿਆ ਹੋਇਆ, ਜੋ ਤੁਹਾਡਾ ਬੈਕਗ੍ਰਾਉਂਡ ਆ, ਉਹਦੇ ਰਿਲੇਟਡ ਹੀ ਆਪਣਾ ਪ੍ਰੋਗਰਾਮ ਚੂਜ਼ ਕਰੋ ਤਾਂ ਕਿ ਤੁਹਾਨੂੰ Refusal ਦਾ ਸਾਹਮਣਾ ਨਾ ਕਰਨਾ ਪਵੇ। ਸੋ ਜੇ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਤੁਸੀਂ ਹੇਠਾਂ ਦਿੱਤੇ ਨੰਬਰ ਉੱਪਰ ਕੰਟੈਕਟ ਕਰ ਸਕਦੇ ਹੋ। Thank you.